ਤਾਂ ਮਾਮਲਾ ਲੁਧਿਆਣਾ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਲੁਧਿਆਣਾ ਦੇ ਵਿੱਚ ਕੋਡ ਆਫ ਕੰਡਕਟ ਦੌਰਾਨ ਬਹਾਦਰ ਕੇ ਰੋਡ ਤੇ ਸਥਿਤ ਇੱਕ ਬਾਜੀਗਰ ਕਲੋਨੀ ਦੇ ਵਿੱਚ ਸਰਕਾਰੀ ਮੁਲਾਜ਼ਮ ਵੱਲੋਂ ਚੋਣ ਪ੍ਰਚਾਰ ਕਰਨ ਦੇ ਇਲਜ਼ਾਮ ਲੱਗ ਰਹੇ ਨੇ ਕਿ ਇੱਕ ਸਰਕਾਰੀ ਮੁਲਾਜ਼ਮ ਵੱਲੋਂ ਬਹਾਦਰ ਕੇ ਰੋਡ ਤੇ ਸਥਿਤ ਬਾਜੀਗਰ ਕਲੋਨੀ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ। ਤਾਂ ਇਸ ਦੀਆਂ ਸੀਸੀਟੀਵੀ ਵੀਡੀਓ ਵੀ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਦੇਖੀਆਂ ਜਾ ਸਕਦੀਆਂ ਨੇ, ਜਿਸ ਤੋਂ ਬਾਅਦ ਲੋਕਾਂ ਵੱਲੋਂ ਉਸ ਸਰਕਾਰੀ ਮੁਲਾਜ਼ਮ ਖਿਲਾਫ ਲੁਧਿਆਣਾ ਦੇ ਕਮਿਸ਼ਨਰ ਨੂੰ ਇੱਕ ਕੰਪਲੇਂਟ ਵੀ ਕੀਤੀ ਗਈ ਆ। ਤਾਂ ਇਸ ਮਾਮਲੇ ਦੇ ਵਿੱਚ ਲਗਾਤਾਰ ਹੀ ਜਿਹੜੀ ਸੀਸੀਟੀਵੀ ਵੀਡੀਓ ਆ, ਉਹ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਦੇਖੀ ਜਾ ਸਕਦੀ ਹੈ। ਪਰ ਇਸ ਮਾਮਲੇ ਦੇ ਵਿੱਚ ਜਦੋਂ ਇਸ ਸਰਕਾਰੀ ਮੁਲਾਜ਼ਮ ਦੇ ਨਾਲ ਗੱਲਬਾਤ ਕੀਤੀ ਗਈ, ਤਾਂ ਉਸ ਦੇ ਵੱਲੋਂ ਇਹ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਗਿਆ ਤੇ ਇਹ ਕਿਹਾ ਗਿਆ ਕਿ ਉਸ ਦੇ ਵੱਲੋਂ ਸਰਕਾਰੀ ਅਧਿਕਾਰੀਆਂ ਨੂੰ ਆਪਣੇ ਜ਼ਮੀਨੀ ਵਿਵਾਦ, ਪਰਿਵਾਰਕ ਜ਼ਮੀਨੀ ਵਿਵਾਦ ਮਾਮਲੇ ਦੇ ਵਿੱਚ ਜਗ੍ਹਾ ਦਿਖਾਈ ਜਾ ਰਹੀ ਸੀ ਅਤੇ ਇਸ ਦੇ ਨਾਲ ਉਸ ਸਰਕਾਰੀ ਮੁਲਾਜ਼ਮ ਵੱਲੋਂ ਕੁਝ ਤੱਥ ਵੀ ਪੇਸ਼ ਕੀਤੇ ਗਏ ਨੇ, ਕੁਝ ਕਾਗਜ਼ ਵੀ ਪੇਸ਼ ਕੀਤੇ ਗਏ ਨੇ। ਪਰ ਇਸ ਮਾਮਲੇ ਦੇ ਵਿੱਚ ਉਹ ਸਰਕਾਰੀ ਮੁਲਾਜ਼ਮ ਦਾ ਹੋਰ ਕੀ ਕਹਿਣਾ, ਇੱਕ ਵਾਰ ਤੁਹਾਨੂੰ ਵੀ ਜ਼ਰੂਰ ਸੁਣਾ ਦਿੰਦੇ ਹਾਂ।
ਹੈਲੋ।
ਹਾਂਜੀ।
ਹਾਂਜੀ ਭਾਜੀ, ਮੈਂ Jan Hetaishi ਚੈਨਲ ਤੋਂ ਗੱਲ ਕਰ ਰਿਹਾ ਸੀ, ਜਸਪ੍ਰੀਤ ਜੀ ਗੱਲ ਕਰ ਰਹੇ ਹੋ?
ਹਾਂਜੀ, ਬੋਲ ਰਿਹਾ ਸਰ।
ਸਰ, ਇੱਕ ਸੀਸੀਟੀਵੀ ਵਾਇਰਲ ਹੋ ਰਹੀ ਆ ਤੁਹਾਡੀ ਕੈਂਪੇਨ ਕਰਦਿਆਂ ਦੀ ਬਹਾਦਰ ਰੋਡ ਤੇ ਬਾਜ਼ੀਗਰ ਕਲੋਨੀ ਦੇ ਨਜ਼ਦੀਕ, ਤੇ ਲੋਕਾਂ ਨੇ ਉਸ ਤੇ ਰਿਗਾਰਡਿੰਗ ਕੰਪਲੇਂਟ ਕੀਤੀ ਹੈ ਕਮਿਸ਼ਨਰ ਸਾਹਿਬ ਨੂੰ, ਤੇ ਇਸ ਤੇ ਤੁਹਾਡਾ ਕੀ ਕਹਿਣਾ ਜੀ?
ਹਾਂ ਜੀ ਸਰ। ਅੱਛਾ ਜੀ। ਕਾਹਦੀ ਕੰਪੇਨ ਕਰਦੇ ਹੋ ਭਾਜੀ?
ਕੈਂਪੇਨ ਕਰਦਿਆਂ ਦੀ ਜੀ, ਚੋਣ ਕੈਂਪੇਨ।
ਵੀਰ ਜੀ, ਚੋਣ ਕੈਂਪੇਨ ਨਹੀਂ ਸੀ।
ਹਾਂਜੀ,
19 ਤਰੀਕ ਨੂੰ ਡੀਸੀ ਸਾਹਿਬ ਦੇ ਆਫਿਸ ਚੋਂ ਏਡੀਸੀ ਖੰਨਾ ਜੀ ਨੇ ਇੱਕ ਲੈਟਰ ਕੱਢੀ ਸੀ ਕਾਰਪੋਰੇਸ਼ਨ ਨੂੰ, ਕਮਿਸ਼ਨਰ ਸਾਹਿਬ ਨੂੰ ਤੇ ਏਟੀਪੀ ਸਾਹਿਬ ਨੂੰ। ਮੇਰੀ ਜ਼ਮੀਨ ਦਾ ਝਗੜਾ, ਉਹਦੇ ਬਾਬਤ ਇੱਕ ਕੰਟੈਂਪਟ ਆਫ ਕੋਰਟ ਲੱਗੀ ਹੋਈ ਆ ਡੀਸੀ ਸਾਹਿਬ ਦੇ ਉੱਤੇ, COCP number 3032 2023। ਉਹਦੇ ਬਾਬਤ ਉਹਨਾਂ ਨੇ ਕਿਹਾ ਸੀ, 18 ਤਰੀਕ ਨੂੰ ਚਿੱਠੀ ਭੇਜੀ ਸੀ ਵੀ 19 ਤਰੀਕ ਨੂੰ ਇਹਦੀ ਰਿਪੋਰਟ ਕਰੋ।
ਠੀਕ ਹੈ ਜੀ।
ਨਾਲ ਸਾਡੇ ਪਰਿਵਾਰ ਨੂੰ, ਮੇਰੇ ਭਰਾ ਨੂੰ ਚਿੱਠੀ ਭੇਜੀ ਸੀ ਵੀ ਤੁਸੀਂ ਇਹਨਾਂ ਨੂੰ ਕੋਆਪਰੇਟ ਕਰੋ, ਇਹਨਾਂ ਨੂੰ ਜੋ ਵੀ ਹੈਗਾ ਆਪਣਾ ਸੰਬੰਧਿਤ ਰਿਕਾਰਡ ਜਾਂ ਜੋ ਵੀ ਇਹਨਾਂ ਦਾ ਰਾਬਤਾ ਕਾਇਮ ਕਰਕੇ ਲੋੜੀਂਦਾ ਸਹਿਯੋਗ ਕਰੋ ਇਹਨਾਂ ਨੂੰ। ਉਹਨਾਂ ਨੇ ਮੌਕਾ ਵੇਖਣਾ ਸੀ ਪ੍ਰਾਪਰਟੀ ਦਾ, ਉਹਨਾਂ ਨੂੰ ਪ੍ਰਾਪਰਟੀ ਨਹੀਂ ਸੀ ਪਤਾ, ਕਹਿੰਦੇ ਪ੍ਰਾਪਰਟੀ ਕਿੱਥੇ ਆ, ਉਹਨਾਂ ਨੂੰ ਪ੍ਰਾਪਰਟੀ ਦਿਖਾਈ ਹੈ। ਕੋਈ ਕੈਂਪੇਨ, ਇਲੈਕਸ਼ਨ ਕੈਂਪੇਨ ਵਾਲਾ ਕੋਈ ਚੱਕਰ ਨਹੀਂ ਸੀ।
ਠੀਕ ਹੈ, ਤੇ ਮਤਲਬ ਤੁਹਾਡਾ
ਮੇਰੇ ਨਾਲ ਮੌਕੇ ਦੇ ਉੱਤੇ ਕਾਰਪੋਰੇਸ਼ਨ ਦੇ ਗਏ ਸੀ ਬੰਦੇ ਮੌਕਾ ਵੇਖਣ।
ਠੀਕ ਹੈ ਜੀ, ਤੇ ਜਿਹੜੀ ਵੀਡੀਓ ਵਾਇਰਲ ਹੋ ਰਹੀ ਪਈ ਹੈ ਜੀ,
ਉਹਨਾਂ ਨੂੰ ਮੇਰੀ ਜ਼ਮੀਨ ਦਾ ਨਹੀਂ ਸੀ ਪਤਾ। ਹਾਂ, ਵੀਡੀਓ ਦੇ ਵਿੱਚ ਕੀ ਹੈ ਮੈਨੂੰ ਤਾਂ ਪਤਾ ਨਹੀਂ ਜੀ, ਮੈਂ ਤਾਂ ਜਾਂ ਤਾਂ ਦੇਖ ਕੇ ਦੱਸ ਸਕੂੰ ਨਾ। ਮੈਂ ਕੋਈ ਇਹੋ ਜਿਹੀ ਕੋਈ ਕੈਂਪੇਨ ਵਾਲਾ ਕੋਈ ਕੰਮ ਨਹੀਂ ਹੋਇਆ ਉੱਥੇ। ਮੇਰੇ ਨਾਲ ਮੌਕੇ ਤੇ ਇੱਕ ਕਾਰਪੋਰੇਸ਼ਨ ਦੇ ਕਨਗੋ ਸਾਹਿਬ, ਪਟਵਾਰੀ ਸਾਹਿਬ ਤੇ ਇੱਕ ਐਚਡੀਐਮ ਸਾਹਿਬ ਮੌਕਾ ਵੇਖਣ ਗਏ ਸੀ। ਉਹਦੇ 'ਚ ਕੈਂਪਿੰਗ ਵਾਲਾ ਕੋਈ ਕੰਮ ਹੀ ਨਹੀਂ ਹੈ ਜੀ।
ਪਰ ਲੋਕਾਂ ਵੱਲੋਂ ਇਹ ਜਿਹੜੀ ਕੰਪਲੇਂਟ ਕੀਤੀ ਗਈ ਹੈ ਨਾ ਜੀ, ਉਹਦੇ ਵਿੱਚ ਇਹ ਕਿਹਾ ਗਿਆ ਕਿ ਤੁਸੀਂ ਕੋਈ ਬੀਜੇਪੀ ਦਾ ਪ੍ਰਚਾਰ ਕਰਦੇ ਪਏ ਸੀਗੇ, ਕੋਈ ਇੱਦਾਂ ਦੇ ਆਰੋਪ ਲਗਾਏ ਗਏ ਨੇ।
ਨਹੀਂ, ਕੋਈ ਕੈਂਪੇਨ ਵਾਲਾ ਨਹੀਂ ਹੈ ਜੀ। ਇੱਕ ਕੰਟੈਂਪਟ ਆਫ ਕੋਰਟ ਲੱਗੀ ਹੋਈ ਹੈ ਡੀਸੀ ਸਾਹਿਬ ਦੇ ਉੱਤੇ, ਜਿਹਦੀ ਕਿ 2 ਮਈ 2024 ਤਰੀਕ ਹੈ, ਅਗਲੀ ਤਰੀਕ। ਉਹਦੇ 'ਚ ਡੀਸੀ ਸਾਹਿਬ ਨੇ ਆਪਣਾ ਜਵਾਬ ਫਾਈਲ ਕਰਨਾ ਸੀ। ਡੀਸੀ ਸਾਹਿਬ ਨੇ ਏਡੀਸੀ ਸਾਹਿਬ ਦੀ ਡਿਊਟੀ ਲਗਾਈ ਸੀ। ਏਡੀਸੀ ਸਾਹਿਬ ਨੇ ਸਾਡੇ ਕਮਿਸ਼ਨਰ ਸਾਹਿਬ ਨੂੰ ਤੇ ਏਟੀਪੀ ਨੂੰ ਚਿੱਠੀ ਕੱਢੀ ਤੇ ਇੱਕ ਦਿਨ ਦੇ ਵਿੱਚ ਸਾਨੂੰ ਇਹਦੇ ਮੌਕਾ ਵੇਖ ਕੇ ਰਿਪੋਰਟ ਕਰਕੇ ਦਿਓ। ਤਿੰਨ ਚਾਰ ਚੀਜ਼ਾਂ ਬਾਰੇ ਉਹਨਾਂ ਨੂੰ ਪੁੱਛਿਆ ਸੀ। ਉਹ ਚਿੱਠੀ ਦੀ ਕਾਪੀ ਮੇਰੇ ਭਰਾ ਨੂੰ ਵੀ ਕੱਢੀ ਹੈ, ਕਿਉਂਕਿ ਮੇਰੇ ਭਰਾ ਵੱਲੋਂ ਕੰਟੈਂਪਟ ਲੱਗੀ ਹੋਈ ਹੈ ਉਹ ਕੋਰਟ ਦੇ ਵਿੱਚ। ਉਹ ਉਹਨਾਂ ਨੂੰ ਸਹਿਯੋਗ ਦੇਣ ਲਈ, ਮੌਕਾ ਦਿਖਾਉਣ ਲਈ ਅਸੀਂ ਉੱਥੇ ਗਏ ਹਾਂ, ਕੋਈ ਕੈਂਪਿੰਗ ਵਾਲਾ ਕੋਈ ਕੰਮ।
ਮਤਲਬ ਪਰਿਵਾਰਕ ਜ਼ਮੀਨੀ ਵਿਵਾਦ ਮਾਮਲਾ ਹੈ।
ਹਾਂ, ਮੇਰੀ ਪਰਿਵਾਰ ਦੀ ਜ਼ਮੀਨ ਦਾ ਹੈਗਾ। ਉੱਥੇ ਇਹਨਾਂ ਨੇ ਮਤਲਬ ਕਰੇ ਹੋਇਆ, ਘਪਲੇ ਕਰੇ ਹੋਏ ਆ ਬਾਬਾ ਜੈਨ ਤੇ ਉਹਦੇ ਸਾਥੀਆਂ ਨੇ। ਉਹਦੇ ਬਾਰੇ ਕੰਪਲੇਂਟ ਲੱਗੀ ਹੈ। ਉਹਦੇ ਬਾਰੇ ਡੀਸੀ ਸਾਹਿਬ ਨੇ ਜੁਲਾਈ 2023 ਦੇ ਵਿੱਚ ਆਰਡਰ ਹੋਇਆ ਸੀ, ਉਹਨਾਂ ਨੇ ਜਵਾਬ ਦੇਣਾ ਸੀਗਾ। ਉਹ ਜਵਾਬ ਨਹੀਂ ਦਿੱਤਾ ਇੱਕ ਮਹੀਨੇ 'ਚ, ਤਾਂ ਉਹਨਾਂ ਤੇ ਡੀਸੀ ਸਾਹਿਬ ਤੇ ਕੰਟੈਂਪਟ ਲੱਗੀ। ਉਹ ਕੰਟੈਂਪਟ ਦਾ ਜਵਾਬ ਦੇਣ ਲਈ ਡੀਸੀ ਸਾਹਿਬ ਨੇ ਏਡੀਸੀ ਸਾਹਿਬ ਨੂੰ ਕਿਹਾ ਸੀ। ਏਡੀਸੀ ਸਾਹਿਬ ਨੇ ਚਿੱਠੀ ਕੱਢੀ ਬਕਾਇਦਾ, ਉਹ ਚਿੱਠੀ ਦੇ ਉੱਤੇ ਅਸੀਂ ਮੌਕਾ ਵਿਖਾਉਣ ਗਏ।
ਤੁਹਾਡੇ ਕੋਲ ਹੈਗੀ ਹੈ ਜੀ ਫੋਟੋ ਕੋਈ ਉਹ ਚਿੱਠੀ ਦੀ?
ਆਹ ਮੇਰੇ ਕੋਲ ਹੈਗੀ ਹੈ ਵੀਰੇ। ਮੈਨੂੰ ਜੇ ਤੁਸੀਂ WhatsApp ਤੇ ਹੈਲੋ ਹਾਈ ਭੇਜ ਦਿਓ ਤਾਂ ਮੈਂ ਤੁਹਾਨੂੰ ਚਿੱਠੀ ਦੀ ਕਾਪੀ ਭੇਜ ਦੂੰ।
ਠੀਕ ਹੈ ਜੀ, ਮੈਂ ਤੁਹਾਨੂੰ WhatsApp ਕਰ ਦਿੰਦਾ ਹੈਲੋ। ਤੇ ਮੇਰਾ ਜੀ ਸ਼ਾਨ ਆ, ਮੈਂ Jan Hetaishi ਤੋਂ ਗੱਲ ਕਰ ਰਿਹਾ।
ਕੀ ਸ਼ੁਭ ਨਾਮ ਹੈ ਜੀ ਆਪਣਾ? ਹਾਂ, ਇਹ ਜ਼ਮੀਨ ਦੇ ਹੈਗਾ, ਕੰਟੈਂਪਟ ਲੱਗੀ ਹੋਈ ਹੈ ਡੀਸੀ ਸਾਹਿਬ ਨੇ। ਇਹਦੇ 'ਚ ਇਹਨਾਂ ਨੇ ਬਰਸਾਤੀ ਨਾਲਾ ਬਗਲਿਆ ਸੀ, ਹੋਰ ਬਥੇਰਾ ਕੁਝ ਕਰਿਆ ਸੀ। ਉਹਦੇ ਤੇ ਇਹਨਾਂ ਨੇ ਡੀਸੀ ਸਾਹਿਬ ਨੇ ਜਵਾਬ ਦੇਣਾ ਸੀ, ਉਹਨਾਂ ਨੂੰ ਮੌਕਾ ਵਿਖਾਉਣ ਗਿਆ ਆਪਣੀ ਜ਼ਮੀਨ ਦਾ ਵੀ ਆਹ ਸਾਡੀ ਜ਼ਮੀਨ ਆ, ਦੇਖ ਲਓ ਕਲੋਨੀ ਕੱਟੀ ਹੋਈ ਹੈ, ਰਸਤੇ ਪਏ ਹੋਏ ਆ, ਜੋ ਜੋ ਇਹਨਾਂ ਨੇ ਘਪਲੇ ਕੀਤੇ ਆ, ਉਹ ਮੌਕਾ ਦਿਖਾਉਣ ਗਏ ਸੀ। ਹੋਰ ਇਹੋ ਜਿਹੀ ਕੋਈ ਗੱਲ, ਉਹ ਗਲਤ ਰਿਪਰੈਜ਼ੈਂਟ ਕਰ ਰਹੇ ਹੁਣ ਗੱਲ। ਮੈਂ ਤੁਹਾਨੂੰ ਚਿੱਠੀ ਭੇਜ ਦਿੰਦਾ, ਤੁਸੀਂ ਮੈਨੂੰ ਹੈਲੋ ਭੇਜ ਦਿਓ।
ਠੀਕ ਹੈ, ਓਕੇ ਜੀ, ਠੀਕ ਹੈ ਜੀ।